ਬਹੁਤ ਹੀ ਮੰਦਭਾਗੀ ਘਟਨਾ ਗਿੱਦੜਬਾਹਾ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਗੁਰਦੁਆਰਾ ਸਾਹਿਬ ਦੇ ਸਰੋਵਰ ਤੋਂ ਦੋ ਬੱਚਿਆਂ ਦੀਆਂ ਲਾਸ਼ਾਂ ਮਿਲੀਆਂ ਨੇ। ਗਿੱਦੜਬਾਹਾ ਵਿਖੇ ਦੋ ਸਕੇ ਭਰਾਵਾਂ ਦੇ ਗੁਰਦੁਆਰਾ ਸਾਹਿਬ ਦੇ ਸਰੋਵਰ ਵਿੱਚ ਡੁੱਬ ਕੇ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬੱਚਿਆਂ ਦੇ ਚਾਚਾ ਪੱਪੂ ਨੇ ਦੱਸਿਆ ਹੈ ਕਿ ਉਹਨਾਂ ਦਾ ਭਤੀਜਾ ਸਾਹਿਲ ਕੁਮਾਰ ਉਮਰ ਕਰੀਬ ਦਸ ਸਾਲ ਅਤੇ ਖੁਸ਼ਪ੍ਰੀਤ ਕੁਮਾਰ ਉਮਰ ਨੌਂ ਸਾਲ, ਜੋ ਕਿ ਬੀਤੀ ਸ਼ਾਮ ਘਰੋਂ ਮੁਹੱਲੇ ਦੇ ਤਿੰਨ ਚਾਰ ਹੋਰ ਬੱਚਿਆਂ ਨਾਲ ਖੇਡਣ ਗਏ ਸਨ। ਜਦੋਂ ਉਹਨਾਂ ਦੇ ਭਤੀਜੇ ਦੇਰ ਰਾਤ ਤੱਕ ਘਰ ਨਹੀਂ ਆਏ ਤਾਂ ਉਹਨਾਂ ਨੇ ਬੱਚਿਆਂ ਦੀ ਭਾਲ ਸ਼ੁਰੂ ਕਰ ਦਿੱਤੀ, ਪਰੰਤੂ ਬੱਚਿਆਂ ਦਾ ਕੁਝ ਪਤਾ ਨਹੀਂ ਲੱਗ ਸਕਿਆ। ਜਦੋਂ ਅੱਜ ਸਵੇਰੇ ਉਹ ਪਿਉਰੀ ਰੋਡ ਤੇ ਸਥਿਤ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਅਨਾਉਂਸਮੈਂਟ ਕਰਵਾਉਣ ਗਏ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਸਥਿਤ ਸਰੋਵਰ ਵਿੱਚ ਦੋਵੇਂ ਬੱਚਿਆਂ ਦੀਆਂ ਲਾਸ਼ਾਂ ਤੈਰ ਰਹੀਆਂ ਸਨ। ਉਧਰ ਥਾਣਾ ਗਿੱਦੜਬਾਹਾ ਦੀ ਪੁਲਿਸ ਨੇ ਬੱਚਿਆਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਵਿਖੇ ਪਹੁੰਚਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵਰਣਨਯੋਗ ਹੈ ਕਿ ਸਾਹਿਲ ਕੁਮਾਰ ਛੇਵੀਂ ਜਮਾਤ ਵਿੱਚ ਪੜ੍ਹਦਾ ਸੀ ਅਤੇ ਖੁਸ਼ਪ੍ਰੀਤ ਕੁਮਾਰ ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ।
ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਪੱਪੂ ਹੈ ਜੀ।
ਅ, ਪੱਪੂ ਜੀ, ਕੀ ਗੱਲਬਾਤ ਹੋਈ ਹੈ? ਕਿਹਦੇ ਬੱਚੇ ਸੀ, ਕੀ ਨਾਮ ਸੀ ਉਹਨਾਂ ਦਾ?
ਇਹ ਮੇਰੇ ਭਰਾ ਦੇ ਬੱਚੇ ਸੀ ਜੀ।
ਹੂੰ, ਤੁਹਾਡੇ ਭਰਾ ਦਾ ਕੀ ਨਾਮ ਹੈ?
ਤੇਜਿੰਦਰ ਕੁਮਾਰ ਜੀ।
ਹੂੰ।
ਚਿੰਦੀ।
ਅੱਛਾ ਜੀ।
ਤੇ ਸ਼ਾਮ ਨੂੰ ਖੇਡਦੇ ਖੇਡਦੇ ਬੱਚੇ ਬਸ ਮਹੱਲੇ ਚੋਂ ਗਾਇਬ ਹੋ ਗਏ।
ਹੂੰ।
ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਪਾਰਕ 'ਚ ਬੈਠੇ ਆ।
ਹੂੰ। ਹੂੰ।
ਵੀ ਉੱਥੋਂ ਅਸੀਂ ਦੁਬਾਰਾ ਦੇਖਣ ਗਏ, ਪਾਰਕ 'ਚ ਤਾਂ ਕੁਛ ਹੈ ਹੀ ਨਹੀਂ ਸੀਗਾ।
ਹੂੰ।
ਵੀ ਕਾਫੀ ਟਾਈਮ ਹੋ ਗਿਆ ਸੀ, ਨੌ ਸਾਢੇ ਨੌ ਦਾ।
ਹੂੰ।
ਉਸ ਤੋਂ ਬਾਅਦ ਅਸੀਂ ਆਸੇ-ਪਾਸੇ ਵੀ ਦੇਖਿਆ, ਗੁਰਦੁਆਰੇ ਵਾਲੇ ਪਾਰਕ 'ਚ ਵੀ ਦੇਖਿਆ, ਉੱਥੇ ਵੀ ਕਿਤੇ ਸਾਨੂੰ ਮਿਲਿਆ।
ਹੂੰ। ਕਿੰਨੇ ਬੱਚੇ ਖੇਡਣ ਗਏ ਸੀ, ਕੀ ਕੀ ਨਾਮ ਸੀ ਬੱਚਿਆਂ ਦੇ?
ਮੰਨੂ, ਇੱਕ ਸਾਹਿਲ।
ਹੂੰ।
ਸਾਹਿਲ ਵੱਡਾ ਹੈ, ਮੰਨੂ ਛੋਟਾ ਹੈ।
ਕਿੰਨੇ ਬੱਚੇ ਖੇਡਣ ਗਏ ਸੀ?
ਬੱਚੇ ਪੰਜ ਬੱਚੇ ਖੇਡਣਗੇ।
ਹੂੰ। ਫਿਰ ਪਤਾ ਕਿਵੇਂ ਲੱਗਿਆ ਤੇ?
ਉਹ ਜੀ ਸੁਬਾਹ ਵੀ ਐ ਗੁਰਦੁਆਰੇ 'ਚ ਆਵਾਜ਼ ਦਵਾ ਦਈਏ।
ਹੂੰ।
ਬਸ ਆਵਾਜ਼ ਦਵਾਉਂਦਾ ਦਵਾਉਂਦਾ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ। ਮੈਂ ਦੇਖ ਲਵਾਂ ਇੱਧਰ ਕਿਤੇ, ਇੱਥੇ ਨਾ ਕਿਤੇ ਬੈਠੇ ਹੋਣ ਲੁਕੇ।
ਹੂੰ।
ਵੀ ਡਰਦਾ ਬੱਚਾ ਲੁੱਕ ਕੇ ਬਹਿ ਹੀ ਜਾਂਦਾ।
ਹੂੰ।
ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ।
ਹੂੰ।
ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ ਮੈਂ ਬੱਚਾ ਹੀ ਹੈ।
ਹੂੰ।
ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਬੰ- ਕੁਝ ਉੱਥੇ ਬੰਦੇ ਖੜੇ ਸੀ, ਉਹਨਾਂ ਨੇ ਕਢਾਤਾ ਬੱਚਾ। ਮੰਨੂ, ਇੱਕ ਸਾਹਿਲ।
ਹੂੰ।
ਸਾਹਿਲ ਵੱਡਾ ਹੈ, ਮੰਨੂ ਛੋਟਾ ਹੈ।
ਕਿੰਨੇ ਬੱਚੇ ਖੇਡਣ ਗਏ ਸੀ?
ਬੱਚੇ ਪੰਜ ਬੱਚੇ ਖੇਡਣਗੇ।
ਹੂੰ। ਫਿਰ ਪਤਾ ਕਿਵੇਂ ਲੱਗਿਆ ਤੇ?
ਉਹ ਜੀ ਸੁਬਾਹ ਵੀ ਐ ਗੁਰਦੁਆਰੇ 'ਚ ਆਵਾਜ਼ ਦਵਾ ਦਈਏ।
ਹੂੰ।
ਬਸ ਆਵਾਜ਼ ਦਵਾਉਂਦਾ ਦਵਾਉਂਦਾ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ। ਮੈਂ ਦੇਖ ਲਵਾਂ ਇੱਧਰ ਕਿਤੇ, ਇੱਥੇ ਨਾ ਕਿਤੇ ਬੈਠੇ ਹੋਣ ਲੁਕੇ।
ਹੂੰ।
ਵੀ ਡਰਦਾ ਬੱਚਾ ਲੁੱਕ ਕੇ ਬਹਿ ਹੀ ਜਾਂਦਾ।
ਹੂੰ।
ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ।
ਹੂੰ।
ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ ਮੈਂ ਬੱਚਾ ਹੀ ਹੈ।
ਹੂੰ।
ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਬੰ- ਕੁਝ ਉੱਥੇ ਬੰਦੇ ਖੜੇ ਸੀ, ਉਹਨਾਂ ਨੇ ਕਢਾਤਾ ਬੱਚਾ।